ਜਿਹੜਾ ਮੰਡੀ ਦਾ ਪ੍ਰਧਾਨ ਗੁਰੂ ਕਮਲ ਸਿੰਘ ਈਲੂ ਮੰਡੀ 'ਚ ਕਾਫੀ ਧੱਕਾ ਕਰਦਾ। ਮੇਰੇ ਨਾਲ ਉਹਨੇ ਕੁੱਟਮਾਰ ਵੀ ਕੀਤੀ ਸੀਗੀ ਤੇ ਮੈਨੂੰ ਝੂਠੇ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ। ਇਹ ਤੇ ਪਹਿਲਾਂ ਵੀ ਕਈ ਪਰਚੇ ਨੇ, ਨਜਾਇਜ਼ ਅਸਲੇ ਦੇ ਪਰਚੇ ਨੇ, ਅਵੈਧ ਵਸੂਲੀ ਦੇ ਪਰਚੇ ਨੇ, ਹੋਰ ਸੱਤ ਅੱਠ ਪਰਚੇ ਤੇ ਕਈ ਚੱਲਦੇ ਨੇ। ਜਿਹੜਾ ਮੰਡੀ ਦਾ ਪ੍ਰਧਾਨ ਆ, ਉਹ ਧੱਕੇਸ਼ਾਹੀ ਬਹੁਤ ਕਰਦਾ ਮੰਡੀ 'ਚ, ਲੋਕਾਂ ਕੋਲੋਂ ਅਵੈਧ ਵਸੂਲੀ ਕਰਦਾ ਵਾ, ਪੈਸਾ ਇਕੱਠਾ ਕਰਦਾ ਅਵੈਧ। ਇਹਨੇ ਬਸ ਇਹਦਾ ਧੱਕਾ ਚੱਲਦਾ ਜੀ, ਇਹ ਧੱਕੇ ਨਾਲ ਹੀ ਬਣਿਆ ਪ੍ਰਧਾਨ, ਸਾਰਿਆਂ ਨੂੰ ਦਬਕਾ ਕੇ ਪ੍ਰਧਾਨ ਬਣਿਆ ਵਾ। ਇਹਨੂੰ ਕੋਈ ਪ੍ਰਧਾਨ ਨਹੀਂ ਮੰਡੀ ਦਾ ਮੰਨਦਾ।
ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਬਸ ਇਹਨਾਂ ਨੇ ਇੱਥੇ ਗੇੜੇ ਕੱਢਣੇ ਆ ਤਾਂ ਬੰਦੇ ਧਮਕਾਣੇ ਆ ਔਰ ਪੈਸੇ ਲੈਣੇ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੀ ਜਿਹੜੀ ਹੁਣ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ, ਕਰਨਾ ਚਾਹੁੰਦੇ ਹਾਂ, ਜਿਹੜੀ ਅਸੀਂ ਇਹਨਾਂ ਦੇ ਖਿਲਾਫ ਦਰਖਾਸਤਾਂ ਦੇਣੀ ਉਸ ਤੇ ਕਾਰਵਾਈ ਹੋਵੇ ਤੇ ਸਾਨੂੰ ਸੁਚਾਰੂ ਢੰਗ ਨਾਲ ਜਿਹੜਾ ਅਸੀਂ ਚਲਾ ਰਹੇ ਹਾਂ ਸਾਨੂੰ ਚਲਾਉਣ ਦਿੱਤਾ ਜਾਵੇ।
ਕੇਵਲ ਮਨੋਜ ਕੁਮਾਰ ਮੇਰਾ ਨਾਮ ਆ। ਜਿਹੜਾ ਮੰਡੀ ਦਾ ਪ੍ਰਧਾਨ ਗੁਰੂ ਕਮਲ ਸਿੰਘ ਈਲੂ ਮੰਡੀ 'ਚ ਕਾਫੀ ਧੱਕਾ ਕਰਦਾ। ਮੇਰੇ ਨਾਲ ਉਹਨੇ ਕੁੱਟਮਾਰ ਵੀ ਕੀਤੀ ਸੀਗੀ ਤੇ ਮੈਨੂੰ ਝੂਠੇ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ, ਫੀਮ ਨਸ਼ਾ ਰਖਾ ਕੇ। ਉਸ ਤੋਂ ਬਾਅਦ ਇਹਨੇ ਮੇਰੇ ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ, ਜੋ ਕਿ ਵੱਡੇ ਅਫਸਰਾਂ ਨੇ ਮੇ- ਦੇਖ ਕੇ ਤੇ ਉਹਨਾਂ ਨੇ ਮਤਲਬ ਕਿ ਮੈਨੂੰ ਬਾਹਰ ਕੱਢਿਆ ਤੇ ਇਹਨੂੰ ਫਸ- ਵਿੱਚ ਕੀਤਾ, ਐਡ ਕੀਤਾ, ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਤੇ ਪਹਿਲਾਂ ਵੀ ਕਈ ਪਰਚੇ ਨੇ, ਨਜਾਇਜ਼ ਅਸਲੇ ਦੇ ਪਰਚੇ ਨੇ, ਅਵੈਧ ਵਸੂਲੀ ਦੇ ਪਰਚੇ ਨੇ, ਹੋਰ ਸੱਤ ਅੱਠ ਪਰਚੇ ਤੇ ਕਈ ਚੱਲਦੇ ਨੇ। ਜਿਹੜਾ ਮੰਡੀ ਦਾ ਪ੍ਰਧਾਨ ਆ, ਉਹ ਧੱਕੇਸ਼ਾਹੀ ਬਹੁਤ ਕਰਦਾ ਮੰਡੀ 'ਚ, ਲੋਕਾਂ ਕੋਲੋਂ ਅਵੈਧ ਵਸੂਲੀ ਕਰਦਾ ਵਾ, ਪੈਸਾ ਇਕੱਠਾ ਕਰਦਾ ਅਵੈਧ।
ਕੌਣ ਪ੍ਰਧਾਨ ਹੈ ਜਿਹੜਾ?
ਮੰਡੀ ਦਾ ਗੁਰਕਮਲ ਸਿੰਘ ਈਲੂ ਪ੍ਰਧਾਨ ਆ, ਜੋ ਕਿ ਇਹੀ ਸਾਰਾ ਕੁਝ ਕਰਾ ਰਿਹਾ ਮੰਡੀ ਦੇ ਵਿੱਚ। ਹਾਂਜੀ, ਸਬਜ਼ੀ ਮੰਡੀ ਦਾ ਜੀ। ਹਾਂਜੀ।
ਇਹ ਜਿਹੜੀ ਮੰਡੀ ਦੀ ਪ੍ਰਧਾਨਗੀ ਹੁੰਦੀ ਹੈ ਤੁਹਾਡੀ ਰੇਹੜੀ ਫੜੀ ਵਾਲਿਆਂ ਦੀ ਯੂਨਿਟੀ ਨਾਲ ਹੁੰਦੀ ਕਿ ਆਪਣੇ ਆਪ ਹੀ ਬਣੀ?
ਇਹਨੇ ਇਹਨੇ ਬਸ ਇਹਦਾ ਧੱਕਾ ਚੱਲਦਾ ਜੀ, ਇਹ ਧੱਕੇ ਨਾਲ ਹੀ ਬਣਿਆ ਪ੍ਰਧਾਨ, ਧੱਕੇ ਸ਼ਾ- ਧੱਕੇ ਸਾਰਿਆਂ ਨੂੰ ਦਬਕਾ ਕੇ ਪ੍ਰਧਾਨ ਬਣਿਆ ਵਾ। ਇਹਨੂੰ ਕੋਈ ਪ੍ਰਧਾਨ ਨਹੀਂ ਮੰਡੀ ਦਾ ਮੰਨਦਾ।
ਕੀ ਨਾਮ ਆਪਣਾ? ਮੇਰਾ ਨਾਮ ਨੀਰਜ ਜੋਸ਼ੀ ਹੈ।
ਅੱਛਾ ਭਾਜੀ, ਕੀ ਮਾਮਲਾ ਕੀ ਹੈ?
ਕੋਈ ਮਾਮਲਾ ਕੁਛ ਨਹੀਂ, ਕੋਈ ਸ਼ਰਾਰਤੀ ਅਨਸਰ ਹੈ, ਉਹ ਆਪਣੇ ਬੰਦੇ ਜਿਹੜੇ ਉਹਨਾਂ ਕੋਲ ਕੰਮ ਕਰਦੇ ਉਹੀ ਲਿਆ ਕੇ ਇੱਥੇ ਆ ਕੇ ਸ਼ਰਾ- ਸ਼ਰਾਰਤੀ ਅਨਸਰ ਜਿਹੜੇ ਹੈਗੇ ਸ਼ਰਾਰਤਾਂ ਕਰੀ ਜਾਂਦੇ ਕਿ ਇਹ ਇਹ ਜਿਹੜੀ ਪਰਚੀ ਹੈ ਸੌ ਦੀ ਦੋ ਸੌ ਲੈ ਰਿਹਾ, ਤਿੰਨ ਸੌ ਲੈ ਰਿਹਾ। ਬਸ ਆ ਮੇਰੇ ਨਾਲ ਸਾਰਾ ਭਾਈਚਾਰਾ ਖੜਾ ਵਾ ਤੁਹਾਡੇ ਸਾਹਮਣੇ, ਤੁਸੀਂ ਧਿਆਨ ਲਾਓ। ਇਹਨਾਂ ਨੂੰ ਇਹ ਇਹਨਾਂ ਨੂੰ ਕੋਈ ਦਿੱਕਤ ਨਹੀਂ, ਸਿਰਫ ਉਹਨਾਂ ਨੂੰ ਹੀ ਦਿੱਕਤ ਹੈ।
ਇਹ ਇਲਜ਼ਾਮ ਕਿਹਨਾਂ ਵੱਲੋਂ ਲਾਏ ਜਾ ਰਹੇ ਜੀ?
ਇਹ ਇਲਜ਼ਾਮ ਜਿਹੜੇ ਜਿਹੜੇ ਹੁਣ ਜੇਲ੍ਹ ਤੋਂ ਆਏ ਆ ਉਹ ਲਾ ਰਹੇ ਹੈਗੇ, ਉਹ ਇੱਥੇ ਦਾ ਪ੍ਰਧਾਨ ਆ ਜਿਹੜਾ।
ਇਹ ਐਕਚੁਅਲੀ ਦੋ ਤਿੰਨ ਅਹ, ਦੋ ਮੇਰਾ ਵਿਸ਼ਾਲ ਖੋਸਲਾ ਜੀ।
ਕੀ ਨਾਮ ਕੀ ਨਾਮ ਆਪਣਾ?
ਮੈਂ ਮੇਰਾ ਬ੍ਰਦਰ ਆ, ਮੈਂ ਇਹਨਾਂ ਦੇ ਨਾਲ ਹੀ ਆ।
ਅੱਛਾ ਜੀ।
ਤੇ ਇਹ ਇਦਾਂ ਆ ਕਿ ਸਾਨੂੰ ਨਾ ਪਹਿਲੋਂ ਥ੍ਰੈਟ ਕਰ ਰਹੇ ਸੀਗੇ ਕਿ ਠੇਕਾ ਅਸੀਂ ਪਹਿਲੀ ਵਾਰੀ ਲਿਆ, ਅਸੀਂ ਸਰਕਾਰ ਨੂੰ ਬਾਰਾਂ ਕਰੋੜ ਰੁਪਈਆ ਰੈਵਨਿਊ ਦੇਣਾ, ਢਾਈ ਕਰੋੜ ਰੁਪਈਆ ਜੀਐਸਟੀ ਦੇ ਰਹੇ ਹਾਂ। ਪਰ ਇਹ ਜਿਹੜੇ ਮੰਡੀ ਦੇ ਕੁਛ ਇੱਕ ਪੁਰਾਣੇ ਨੇ ਜਿਨ੍ਹਾਂ ਤੇ ਪਹਿਲੋਂ ਵੀ ਕ੍ਰਿਮੀਨਲ ਪਰਚੇ ਦਰਜ ਆ, ਪ੍ਰਧਾਨ ਬਣੀ ਫਿਰਦੇ ਆ ਇਹ।
ਜੀ ਜੀ।
ਇਲੂ ਆ ਮੁੰਡੇ ਦਾ ਨਾਮ, ਤੇ ਉਹ ਪ੍ਰਧਾਨ ਬਣੀ ਫਿਰਦਾ ਤੇ ਉਹ ਜਿੰਨੀ ਨਜਾਇਜ਼ ਵਸੂਲੀ ਉਹ ਕਰ ਰਿਹਾ, ਰੰਗਦਾਰੀ ਤੇ ਉਹਨਾਂ ਦੇ ਪਰਚੇ ਦਰਜ ਆ। ਉਹ ਹੁਣ ਆਏ ਸੀਗੇ ਕਿ ਸਾਨੂੰ ਦਬਾਅ ਪਾਣਗੇ ਤਾਂ ਸਾਡੇ ਤੋਂ ਕੁਝ ਲੈਣਗੇ, ਪਰ ਜਦ ਅਸੀਂ ਵਿਰੋਧ ਕੀਤਾ ਕਿ ਨਹੀਂ, ਅਸੀਂ ਮੰਡੀ 'ਚ ਸਾਰਾ ਭਾਈਚਾਰਾ ਜਿੰਨਾ ਸਾਡੇ ਨਾਲ ਹੈ, ਇਹਨਾਂ ਨੇ ਵੀ ਸਾਨੂੰ ਕਿਹਾ ਕਿ ਅਸੀਂ ਇਹਨਾਂ ਦੀ ਚੱਲਣ ਨਹੀਂ ਦੇਣੀ, ਕਿ ਇਹ ਧੱਕਾ ਕਰਦੇ ਆ, ਖਰਬੂਜੇ ਦੀ ਗੱਡੀਆਂ ਤੋਂ ਨਜਾਇਜ਼ ਪੈਸੇ ਲੈਂਦੇ ਆ, ਬਾਕੀ ਹੋਰ ਕਈ ਤਰ੍ਹਾਂ ਦੇ ਇਹਨਾਂ ਦੀ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਨੇ।
ਇਹਨਾਂ ਨੂੰ ਬਸ ਥੋੜਾ ਜਿਹਾ ਇਹੀ ਗੱਲ ਚੱਲ ਕੇ ਨਾ ਇਹਨਾਂ ਨੂੰ ਆਪਣਾ ਇੱਕ ਡਰ ਸੀ, ਆਪਣੇ ਚਾਰ ਬੰਦੇ ਲਿਆ ਕੇ ਇਹਨਾਂ ਨੇ ਅੱਜ ਆਪਣੇ ਕੋਲ ਜਿਹੜੇ ਨੌਕਰੀ ਕਰਦੇ ਆ, ਵਿੱਚ ਕੋਈ ਖੋਹਬਾਜ਼ ਆ, ਜਿਹੜੇ ਖੋਹਾਂ ਕਰਦੇ ਆ, ਉਹਨਾਂ ਤੇ ਪਰਚਾ ਦਰਜ ਆ। ਅਸੀਂ ਕਰਾਂਗੇ ਹੁਣ ਸਾਰਾ, ਉਹ ਵੀ ਕੱਢਾਂਗੇ ਸਾਰਾ ਜੋ ਵੀ ਸਿਸਟਮ ਆ। ਅਸੀਂ ਆਪਣੇ ਵੱਲੋਂ ਇਹ ਜਵਾਬ ਬਣਾ ਕੇ ਇਹਨਾਂ ਨੂੰ, ਡੀਜੀਐਮ ਸਾਹਿਬ ਆਏ ਸੀ, ਮੈਡਮ ਆਏ ਸੀ, ਉਹਨਾਂ ਨੂੰ ਵੀ ਦਿੱਤਾ, ਬੇਦੀ ਸਾਹਿਬ ਆਏ ਉਹਨਾਂ ਨੂੰ ਵੀ ਦਿੱਤਾ, ਸੈਕਟਰੀ ਸਾਹਿਬ ਨੂੰ ਵੀ ਦੱਸਿਆ ਕਿ ਇਹ ਚਾਹੁੰਦੇ ਆ ਕਿ ਇਹ ਕਿਸੇ ਤਰੀਕੇ ਭੱਜ ਜਾਣ। ਹੋਰ ਕੋਈ ਤੁਸੀਂ ਪੱਤਰਕਾਰ ਭਾਈਚਾਰਾ ਸਾਰੇ ਨਾਲ ਹੋ, ਤੁਸੀਂ ਦੇਖਦੇ ਹੋ, ਕੋਈ ਨਹੀਂ, ਸਿਰਫ ਇੱਕ ਨੂੰ ਪ੍ਰੋਬਲਮ ਆ ਜਿਹੜਾ ਪੈਸੇ ਦੀ ਡਿਮਾਂਡ ਕਰਦਾ, ਜਿਹੜੀ ਅਸੀਂ ਪੂਰੀ ਨਹੀਂ ਕਰ ਸਕੇ, ਉਹੀ ਇਹਨਾਂ ਨੂੰ ਚੱਕੀ ਫਿਰਦਾ। ਇੱਕ ਚੈਨਲ, ਚਲੋ ਇੱਕ ਰੈਪੂਟੇਸ਼ਨ ਹੈਗਾ, ਮੈਂ ਆਪਾਂ ਉਹਦਾ ਨਾਂ ਨਹੀਂ ਲੈ ਸਕਦੇ, ਪਰ ਠੀਕ ਆ, ਅਸੀਂ ਉਹਨਾਂ ਦੇ ਉੱਪਰ ਵੀ ਉਹਦੀ ਕੰਪਲੇਂਟ ਪਾਵਾਂਗੇ,
ਨਿੱਜੀ ਜੀ ਠੀਕ। ਸਰ, ਇਹ ਬੇਸਿਕ ਕਾਰਨ ਕੀ ਹੈ? ਕਾਰਨ ਮਤਲਬ ਕਿ ਤੁਹਾਡੇ ਤੁਹਾਨੂੰ ਹੀ ਕਿਉਂ ਹਰਾਸਮੈਂਟ ਕੀਤੀ ਜਾ ਰਹੀ?
ਕਿਉਂਕਿ ਸਾਡੇ ਕੋਲ ਠੇਕਾ ਅਸੀਂ ਲਿਆ ਜੀ। ਹਰਾਸਮੈਂਟ ਤਾਂ ਹੀ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਠੇਕਾ ਆ, ਇਹਨਾਂ ਨੇ ਕਿਸੇ ਦਾ ਚੱਲਣ ਨਹੀਂ ਦਿੱਤਾ ਬਗੈਰ ਰਿਸ਼ਵਤ ਤੋਂ, ਬਗੈਰ ਇਹਨਾਂ ਦੇ ਰੰਗਦਾਰੀ ਤੋਂ, ਇਹਨਾਂ ਦੇ ਪਰਚੇ ਦਰਜ ਆ।
ਤੁਸੀਂ ਦੇ ਨਹੀਂ ਰਹੇ ਇਸ ਕਰਕੇ
ਅਸੀਂ ਨਹੀਂ ਕਿਸੇ ਨੂੰ ਦੇ ਰਹੇ। ਆ ਫਰੂਟ ਮੰਡੀ ਦੇ ਪ੍ਰਧਾਨ ਆ ਖੜੇ ਆ, ਸਾਰੇ ਸਬਜ਼ੀ ਮੰਡੀ ਦੇ ਆੜ੍ਹਤੀਏ ਖੜੇ ਆ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਸਿਰਫ ਇਹਨਾਂ ਨੂੰ ਦਿੱਕਤ ਆ। ਇਹਨਾਂ ਨੇ ਕੰਪਲੇਂਟ, ਅਸੀਂ ਚਾਰ ਦਿਨ ਤੋਂ, ਸਾਨੂੰ ਪਹਿਲੋਂ ਪਤਾ ਸੀ ਕਿ ਵਿਜੀਲੈਂਸ ਦੀ ਇਨਕੁਆਇਰੀ ਦੀ ਟੀਮ ਆ ਰਹੀ ਹੈ। ਇਹਨਾਂ ਨੇ ਰੌਲਾ ਪਾਇਆ ਸੀਗਾ ਜੀ ਟੀਮ ਆਊਗੀ ਜੀ, ਟੀਮ ਆਊਗੀ। ਅਸੀਂ ਪਹਿਲੋਂ ਵੀ ਸੈਕਟਰੀ ਸਾਹਿਬ ਨੂੰ ਦੱਸਿਆ ਕਿ ਸਾਨੂੰ ਪਤਾ ਟੀਮ ਆਣੀ ਹੈ, ਅਸੀਂ ਤਾਂ ਹੀ ਆਪਣੀ ਤਿਆਰੀ ਕਰਕੇ ਰੱਖੀ ਆ। ਸਾਰਾ ਭਾਈਚਾਰਾ ਖੜਾ ਹੈ, ਦੱਸੋ ਜੀ ਕੋਈ ਪ੍ਰੋਬਲਮ ਹੈ? ਸਾਰੇ ਖੜੇ ਆ, ਤੁਸੀਂ ਪੁੱਛ ਸਕਦੇ ਹੋ।
ਹੁਣ ਚਾਹੁੰਦੇ ਕੀ ਹੋ?
ਪ੍ਰਸ਼ਾਸਨ ਤੋਂ ਕੀ
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੀ ਜਿਹੜੀ ਹੁਣ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ, ਕਰਨਾ ਚਾਹੁੰਦੇ ਹਾਂ, ਜਿਹੜੀ ਅਸੀਂ ਇਹਨਾਂ ਦੇ ਖਿਲਾਫ ਦਰਖਾਸਤਾਂ ਦੇਣੀ ਉਸ ਤੇ ਕਾਰਵਾਈ ਹੋਵੇ ਤੇ ਸਾਨੂੰ ਸੁਚਾਰੂ ਢੰਗ ਨਾਲ ਜਿਹੜਾ ਅਸੀਂ ਚਲਾ ਰਹੇ ਹਾਂ ਸਾਨੂੰ ਚਲਾਉਣ ਦਿੱਤਾ ਜਾਵੇ, ਸਾਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਸਾਰਾ ਕੁਝ ਮੰਡੀ ਬੋਰਡ ਦੀ ਅੱਖਾਂ ਦੇ ਸਾਰਾ ਕੁਝ ਇਹਨਾਂ ਦੇ ਸਾਹਮਣੇ ਹੋਵੇ ਕਿ ਦੁੱਧ ਦਾ ਦੁੱਧ ਹੋ ਸਕੇ। ਜੋ ਵੀ ਰੇਟ ਹੈ, ਜਿੱਦਾਂ ਦੀ ਸਾਡੀ ਹੈਗੀ ਮਲਟੀਪਲ ਐਂਟਰੀ, ਜੇ ਕੋਈ ਇੱਕ ਵਾਰੀ ਮੰਡੀ ਦੇ ਵਿੱਚ ਆਉਂਦਾ ਤੇ ਅਸੀਂ ਉਸ ਤੋਂ ਬਲੈਰੋ ਦਾ ਪੰਜਾਹ ਰੁਪਏ ਲੈਂਦੇ ਹਾਂ। ਜੇ ਉਹ ਬਾਹਰ ਚਲੇ ਜਾਂਦਾ, ਫੇਰ ਅੰਦਰ ਆਉਂਦਾ, ਅਸੀਂ ਫੇਰ ਉਸ ਤੋਂ ਪੰਜਾਹ ਰੁਪਏ ਲੈ ਸਕਦੇ ਹਾਂ। ਤੋ ਇਸ ਕਰਕੇ ਅਸੀਂ ਬੈਠ ਕੇ, ਜੇ ਉਹ ਚਾਰ ਗੇੜੇ ਲਾਉਂਦਾ ਤੇ ਅਸੀਂ ਉਹ ਤੋਂ ਚਾਰ ਵਾਰੀ ਪੈਸੇ ਲੈ ਸਕਦੇ ਹਾਂ। ਮੰਡੀ ਬੋਰਡ ਦਾ ਇਹ ਡੀਐਨਆਈਟੀ ਦਾ ਕਾਨੂੰਨ ਆ। ਪਰ ਅਸੀਂ ਆਪਣੇ ਭਾਈਚਾਰਾ ਦਾ ਪ੍ਰਧਾਨ ਜੀ ਨੇ ਬਿਠਾ ਕੇ ਕਿਹਾ ਕਿ ਗਰੀਬ ਬੰਦੇ ਆ ਜੀ, ਤੁਸੀਂ ਆਪਣਾ ਇੱਕ ਚਾਰਜ ਰੱਖ ਲਓ ਤੇ ਉਹੀ ਚਾਰਜ ਕਰਨਾ ਵਾ, ਚਾਹੇ ਦਸ ਚੱਕਰ ਲਾਣ ਚਾਹੇ ਦੋ ਚੱਕਰ ਲਾਣ। ਅਸੀਂ ਤਾਂ ਇਹਨਾਂ ਦੇ ਹਿਸਾਬ ਨਾਲ ਚੱਲ ਰਹੇ ਹਾਂ, ਫਿਰ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਸਾਨੂੰ ਇਹੀ ਮੰਗ ਕਰਦੇ ਆ ਇਹ, ਕਿਉਂਕਿ ਇਹ ਗੈਂਗਸਟਰ ਬੰਦੇ ਆ, ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਬਸ ਇਹਨਾਂ ਨੇ ਇੱਥੇ ਗੇੜੇ ਕੱਢਣੇ ਆ ਤਾਂ ਬੰਦੇ ਧਮਕਾਣੇ ਆ ਔਰ ਪੈਸੇ ਲੈਣੇ ਬਸ। ਅਸਾਂ ਅਸੀਂ ਆਪਣੀ ਐਪਲੀ ਆਪਣੀ ਆਪਣੀ ਐਪਲੀਕੇਸ਼ਨ ਜਿਹੜੀ ਹੈਗੀ ਉਹ ਕਮਿਸ਼ਨਰ ਸਾਹਿਬ ਨੂੰ ਦੇਵਾਂਗੇ, ਇਹਨਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਬਸ। ਹੋਰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹ ਪ੍ਰਧਾਨ ਹੈ ਜੀ ਆੜ੍ਹਤੀ
ਕਮਲ ਜੀ, ਤੁਸੀਂ ਮੰਡੀ ਦੇ ਪ੍ਰਧਾਨ ਹੋ, ਤੁਹਾਡੇ ਵੱਲੋਂ ਸਾਰੀ ਗੱਲ ਕਿੱਦਾਂ ਸਪਸ਼ਟੀਕਰਨ?
ਦੇਖੋ ਜੀ, ਜਿਹੜੀ ਅੱਜ ਇਹ ਗੱਲ ਉੱਠ ਕੇ ਬਾਹਰ ਆਈ ਹੈ, ਇਸ ਚੀਜ਼ ਦਾ ਜਿਹੜਾ ਮਸਲਾ ਹੱਲ ਅਸੀਂ ਪਹਿਲੋਂ ਹੀ ਆਲਰੇਡੀ ਕਰ ਚੁੱਕੇ ਹਾਂ। ਜਿਵੇਂ ਕਿ ਆ ਗੱਡੀ ਵਾਲੇ ਵੀ ਇੱਥੇ ਖੜੇ ਨੇ, ਫੜੀਆਂ ਵਾਲੇ ਖੜੇ ਨੇ। ਹੁਣ ਜਿਹਦੀ ਅਗਰ ਅੱਠ ਬਾਈ ਦਸ ਦੀ ਫੜੀ ਇੱਕ ਪਾਸ, ਛੇ ਬਾਈ ਅੱਠ ਦੀ, ਛੇ ਬਾਈ ਅੱਠ ਦੀ ਇੱਕ ਫੜੀ ਪਾਸ ਕੀਤੀ ਜਾਂਦੀ ਹੈ, ਅਗਰ ਉਹ ਬੰਦਾ ਛੇ ਬਾਈ ਅੱਠ ਤੋਂ ਵੱਧ ਜਗ੍ਹਾ ਲੈ ਕੇ ਬੈਠਾ ਤੇ ਬਟ ਆਬਵੀਅਸ ਹੈ ਉਹ ਸੌ ਦਾ ਦੋ ਸੌ ਦੇਗਾ, ਤੇ ਉਹਦੇ ਵਿੱਚ ਕੋਈ ਇਹ ਧੱਕਾ ਤਾਂ ਨਹੀਂ ਕਰ ਰਹੇ।
ਛੇ ਬਾਏ ਅੱਠ, ਜੇ ਉਸ ਤੋਂ ਵੱਧ ਹੈ ਤਾਂ ਤਿੰਨ ਸੌ ਦੇਗਾ।
ਉਹ ਤਾਂ ਜੇ ਉਸ ਤੋਂ ਵੱਧ ਹੈ ਤੇ ਉਸ ਜਿੰਨੀ ਜਗ੍ਹਾ ਤੁਸੀਂ ਲਓਗੇ ਉਸੇ ਅਕੋਰਡਿੰਗ ਤੁਸੀਂ ਪੈਸੇ ਦੇ ਰਹੇ ਹੋ। ਫਿਰ ਆਪਾਂ ਅੱਜ ਆ ਕੇ ਉੱਠ ਕੇ ਇੰਨੀ ਗੱਲ ਕਹਿ ਰਹੇ ਹਾਂ ਵੀ ਤਿੰਨ ਚਾਰ ਬੰਦੇ ਐਕਚੁਅਲੀ ਕੀ ਆ ਵੀ ਜਿਨ੍ਹਾਂ ਨੂੰ ਪਹਿਲੇ ਕਿਤੇ ਨਹੀਂ ਰੁਪਈਏ ਦਿੱਤੇ, ਜਿਨ੍ਹਾਂ ਨੇ ਫੜੀਆਂ ਤੇ ਕਦੀ ਪੈਸਾ ਹੀ ਨਹੀਂ ਦਿੱਤਾ, ਹੁਣ ਉਹਨਾਂ ਨੂੰ ਪੈਸਾ ਲੱਗ ਰਿਹਾ ਵਾ ਤੇ ਹੁਣ ਉਹਨਾਂ ਨੂੰ ਚੁੱਭ ਰਿਹਾ ਵਾ ਵੀ ਹਾਂਜੀ ਅਸੀਂ ਪੈਸੇ ਕਿਉਂ ਭਰੀਏ। ਉਹ ਇਸ ਚੀਜ਼ ਦਾ ਇਸ਼ੂ ਉਠਾ ਰਿਹਾ, ਹੋਰ ਕੁਝ ਵੀ ਨਹੀਂ ਹੈ। ਬਹੁਤ ਵਧੀਆ ਸੁਚਾਰੂ ਢੰਗ ਦੇ ਨਾਲ ਠੇਕਾ ਚੱਲ ਰਿਹਾ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ, ਕੋਈ ਗੁੰਡਾਗਰਦੀ ਨਹੀਂ ਚੱਲ ਰਹੀ ਇੱਥੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇੱਕ ਨਜਾਇਜ਼ ਬਸ ਮਸਲੇ ਨੂੰ ਬਿਨਾਂ ਮਤਲਬ ਤੋਂ ਭਖਾਣਾ ਉਹ ਚੱਲ ਰਿਹਾ, ਹੋਰ ਕੁਝ ਨਹੀਂ।
ਹਾਂਜੀ।
ਗੱਡੀਆਂ ਧਰਮਪਾਲ।
ਅੱਛਾ, ਕਿਸ ਚੀਜ਼ ਦਾ ਕੰਮ ਹੈ?
ਸਾਡੀ ਆ ਚਾਰ ਚਾਰ ਚੱਕੇ ਵਾਲੀ ਗੱਡੀਆਂ, ਸਵੇਰ ਤੇ ਆਉਂਦੇ ਆ, ਅਸੀਂ ਪੰਜਾਹ ਰੁਪਏ ਪਰਚੀ ਦਿੰਦੇ, ਪੂਰਾ ਦਿਨ ਗੇੜੇ ਲਈਦੇ ਆ, ਕੋਈ ਨਹੀਂ ਵਾਰ-ਵਾਰ ਪਰਚੀ ਨਹੀਂ ਦਿੰਦੇ ਅਸੀਂ, ਇੱਕ ਵਾਰੀ ਪਰਚੀ ਲੱਗਦੀ ਆ, ਕੋਈ ਦਿੱਕਤ ਨਹੀਂ ਸਾਨੂੰ। ਜਿੰਨੀਆਂ ਗੱਡੀਆਂ ਵਾਲੇ ਆ, ਗੱਡੀਆਂ ਵਾਲੇ ਖੜੇ ਉੱਧਰ ਖੜੇ ਆ, ਇੱਕ ਵਾਰੀ ਪਰਚੀ ਆ।
ਜਿਹੜਾ ਪ੍ਰੋਪਾਗੈਂਡਾ ਕੀਤਾ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਨਜਾਇਜ਼ ਵਸੂਲੀ ਹੁੰਦੀ ਹੈ ਜਾਂ
ਹਾਂਜੀ, ਹਾਂ, ਉਹ ਤਾਂ ਕਹਿ ਰਿਹਾ ਸੌ ਰੁਪਏ ਲੈ ਰਿਹਾ, ਨਹੀਂ ਪੰਜਾਹ ਰੁਪਏ ਸਾਰਿਆਂ ਜਿੰਨੇ ਵੀ ਬੰਦੇ ਆ ਸਾਡੇ ਆ ਗੱਡੀਆਂ ਵਾਲੇ ਖੜੇ ਆ ਸਾਰੇ, ਪੁੱਛ ਲਓ ਇਹਨਾਂ ਨੂੰ, ਪੰਜਾਹ ਰੁਪਏ ਪਰਚੀ ਸਵੇਰ ਦੇ।
ਤੇ ਕੋਈ ਦਿੱਕਤ ਨਹੀਂ ਹੈ?
ਨਹੀਂ ਕੋਈ ਦਿੱਕਤ।
ਸ਼ਿਕਾਇਤ ਕੀ ਕਾਰਨ ਹੈ?
ਸ਼ਿਕਾਇਤਾਂ ਨਹੀਂ ਪਹੁੰਚਿਆ ਜੀ। ਇਨ ਜਨਰਲ ਅਸੀਂ ਮੰਡੀ ਚੈੱਕ ਕਰਨ ਵਾਸਤੇ ਆਏ ਹਾਂ ਮਾਰਕੀਟ ਫੀਸ ਦੇ ਚੱਕਰ ਦੇ ਵਿੱਚ, ਤੇ ਇੱਥੇ ਇੱਕ ਸ਼ਿਕਾਇਤ ਆਈ ਹੈ ਵੀ ਜਿਹੜੀ ਵੱਧ ਚਾਰਜਸ ਕੱਟੇ ਜਾ ਰਹੇ ਨੇ ਉਹਦੇ ਚੱਕਰ ਦੇ ਵਿੱਚ।
ਜੀ।
ਉਹ ਚੱਕਰ ਦੇ ਵਿੱਚ ਅਸੀਂ ਆਪਦੀਆਂ ਰਿਪੋਰਟਾਂ ਲੈ ਲਈਆਂ ਨੇ। ਬੋਲ ਹੱਕ 'ਚ ਬੋਲਣ ਵਾਲਿਆਂ ਨੇ ਵੀ ਆਪਦੇ ਆਪ ਨੂੰ ਪੇਸ਼ ਕੀਤਾ ਤੇ ਉਲਟ ਬੋਲਣ ਵਾਲਿਆਂ ਨੇ ਵੀ ਆਪਦੇ ਆਪ ਨੂੰ ਪੇਸ਼ ਕੀਤਾ ਹੈ। ਅਸੀਂ ਇਵੈਲੂਏਟ ਕਰਾਂਗੇ ਵੀ ਕਈ ਕੌਣ ਸੱਚ ਹੈ ਤੇ ਕੌਣ ਝੂਠ ਹੈ। ਇਹ ਇੱਕ ਦੂਜੇ ਦਾ ਕੰਮ ਨਹੀਂ ਹੈ। ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਐਵੈਲੂਏਟ ਕਰਕੇ ਇਵੈਲੂਏਟ ਕਰਕੇ ਕੀ ਹੈ ਸਹੀ, ਅਸੀਂ ਤੁਹਾਨੂੰ ਜਿਹੜਾ ਆ ਦੱਸ ਦੇਵਾਂਗੇ।
ਸੋ ਦੋਨਾਂ ਪਾਰਟੀ ਵੱਲੋਂ ਕੀ ਕੀ ਇਲਜ਼ਾਮ ਲਾਏ ਗਏ ਸੀ?
ਪਾਰਟੀ ਵੱਲੋਂ ਇਹੀ ਇਲਜ਼ਾਮ ਲਾਏ ਗਏ ਵੀ ਉਹ ਕਹਿ ਰਹੇ ਨੇ ਵੀ ਅਸੀਂ ਠੇਕਾ ਜਿਹੜਾ ਬਿਲਕੁਲ ਸਹੀ ਚਲਾ ਰਹੇ ਹਾਂ, ਉਹਨਾਂ ਨੇ ਆਪਦੇ ਬੰਦੇ ਪੇਸ਼ ਕੀਤੇ ਹੈ, ਤੇ ਜਿਨ੍ਹਾਂ ਨੇ ਕਹਿ ਰਹੇ ਵੀ ਇਹ ਠੇਕਾ ਉਲਟ ਚ- ਮਤਲਬ ਗਲਤ ਚੱਲ ਰਿਹਾ ਵਾ, ਗਲਤ ਪਰਚੀਆਂ ਕੱਟ ਰਹੀਆਂ ਨੇ, ਉਹਨਾਂ ਨੇ ਆਪਦੇ ਬੰਦੇ ਪੇਸ਼ ਕੀਤੇ ਹੈ। ਅਸੀਂ ਡਾਕੂਮੈਂਟੇਸ਼ਨ ਵੇਖਣੀ ਹੈ, ਡਾਕੂਮੈਂਟ ਦੇ ਆਧਾਰ ਤੇ ਜੋ ਚੱਲਦਾ ਹੈ ਉਹ ਦੇਖਾਂਗੇ।
ਸਰ, ਜਿਹੜੇ ਮੌਜੂਦਾ ਠੇਕੇਦਾਰ ਹੈਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਠੇਕਾ ਖੋਹਣ ਵਾਸਤੇ ਸਾਨੂੰ ਅਹ, ਜਿਹੜਾ ਨਾ ਬਦਨਾਮ ਕੀਤਾ ਜਾ ਰਿਹਾ।
ਇਹਦੇ ਬਾਰੇ ਮੈਂ ਨਹੀਂ ਕੋਈ ਕਹਿ ਸਕਦਾ।
ਤੁਹਾਡੀ ਹੁਣ ਦੀ ਇਨਕੁਆਇਰੀ ਦੇ ਵਿੱਚ ਕੀ ਨਿਕਲ ਕੇ ਆ ਰਿਹਾ ਸਰ ਹੁਣ ਤੱਕ ਦਾ?
ਹਾਲੇ ਨਹੀਂ ਇਨਕੁਆਇਰੀ ਹੋਈ ਪੂਰੀ, ਇਨਕੁਆਇਰੀ ਹੋਣੀ ਹੈ ਪੂਰੀ।